ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ ਗਰੀਬ ਦਾ ਮੂੰਹ ਗਰੀਬ ਸੰਸਥਾ ਅਜਨੋਹਾ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਦੇ ਵਰਸਾਏ ਬਾਬਾ ਜੱਟ ਜੱਦੀ ਪਿੰਡ ਨਰੂੜ ਵਿਖੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਇਲਾਕਾ ਨਿਵਾਸੀ ਸੰਗਤਾਂ ਤੇ ਐਨ ਆਰ ਸੰਗਤਾਂ ਦੇ ਸਹਿਯੋਗ ਨਾਲ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਬੋਰਡ ਚਲਾਈ ਜਾ ਰਹੀ ਹੈ, ਜਿੱਥੇ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋ ਰਹੀ ਹੈ। ਲਗਭਗ ਪੂਰੇ ਪੰਜਾਬ ਤੋਂ ਸੰਗਤਾਂ ਦਵਾਈ ਲੈਣ ਪਹੁੰਚ ਰਹੀਆਂ ਨੇ ਤੇ ਗੁਰੂ ਸਾਹਿਬ ਜੀ ਸੰਗਤਾਂ ਨੂੰ ਤੰਦਰੁਸਤੀ ਵੀ ਬਖਸ਼ ਰਹੇ ਨੇ। ਸਾਡੇ ਕੋਲ ਜ਼ਿਲ੍ਹਾ ਫਿਰੋਜ਼ਪੁਰ ਤੋਂ ਸੂਬਾ ਸਿੰਘ ਜੀ ਅੱਜ ਦੂਜੀ ਵਾਰੀ ਪਹੁੰਚੇ ਹੋਏ ਨੇ। ਪਹਿਲਾਂ ਵੀ ਇਹ ਇੱਥੇ ਸਾਡੇ ਕੋਲ ਆਏ ਸੀ ਤੇ ਆਪਾਂ ਇਹਨਾਂ ਨੂੰ ਦਸ ਦਿਨ ਨੈਕੀ ਗੁਰਦੁਆਰਾ ਸਾਹਿਬ ਮੰਨਹਾਨੇ ਵਿਖੇ ਇਹਨਾਂ ਨੂੰ ਉੱਥੇ ਰੱਖਿਆ ਸੀ ਜੀ ਦਸ ਦਿਨ ਵਾਸਤੇ, ਤੇ ਉਸ ਤੋਂ ਬਾਅਦ ਅੱਜ ਹੁਣ ਦਸ ਦਸ ਬਾਰਾਂ ਦਿਨ ਤੋਂ ਨਰੂੜ ਪਿੰਡ ਵਿਖੇ ਗੁਰਦੁਆਰਾ ਨਾਗਾ ਸਾਹਿਬ ਵਿ- ਵਿਖੇ ਰਹਿ ਰਹੇ ਨੇ ਤੇ ਅੱਜ ਇਹ ਨਹੀਂ ਵਾਪਸ ਜਾਣਾ ਆ। ਬਾਕੀ ਇਹਨਾਂ ਨੂੰ ਕੀ ਪ੍ਰੋਬਲਮ ਸੀ, ਇਹਨਾਂ ਨਾਲ ਆਪਾਂ ਗੱਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੀ ਨਾਮ ਆਪਣਾ ਜੀ?
ਮੇਰਾ ਨਾਮ ਸੂਬਾ ਸਿੰਘ ਹੈ ਜੀ,
ਅੱਛਾ ਜੀ, ਤੇ ਤੇ ਕਿਹੜੀ ਜਗ੍ਹਾ ਤੋਂ ਆਏ ਆ?
ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਵਾਂ ਦੇ ਰਹਿਣ ਵਾਲੇ ਹਾਂ ਜੀ ਅਸੀਂ।
ਅੱਛਾ ਠੀਕ ਹੈ ਜੀ।
ਤੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਸੀ ਜੀ ਮੈਂ।
ਤੇ ਆਪਾਂ ਨੂੰ ਕੀ ਸਮੱਸਿਆ ਸੀ ਆਪਾਂ ਨੂੰ? ਕਿੰਨੇ ਕਿੰਨੇ ਸਾਲ?
ਦੋ ਹਜ਼ਾਰ ਪੰਜ ਦੇ ਵਿੱਚ ਮੈਨੂੰ ਕੈਂਸਰ ਹੋ ਗਿਆ ਸੀਗਾ ਜੀ।
ਓਕੇ ਜੀ।
ਉਸ ਤੋਂ ਬਾਅਦ ਅਪ੍ਰੈਲ ਦੋ ਹਜ਼ਾਰ ਉੱਨੀ ਦੇ ਵਿੱਚ ਮੇਰਾ ਅ, ਪੇਟ ਦਾ ਆਪਰੇਸ਼ਨ ਹੋ ਗਿਆ ਜੀ।
ਠੀਕ ਹੈ ਜੀ।
ਤੇ ਡਾਕਟਰਾਂ ਨੇ ਅ, ਤਕਰੀਬਨ ਡੇਢ ਕੁ ਮਹੀਨਾ ਰੱਖ ਕੇ ਮੈਨੂੰ ਜਵਾਬ ਦੇ ਦਿੱਤਾ, ਕਹਿੰਦੇ ਵੀ ਇਸ ਨੇ ਨਹੀਂ ਬਚਣਾ, ਇਸ ਦੀ ਤੁਸੀਂ ਘਰ ਲਿਜਾ ਕੇ ਸੇਵਾ ਕਰ ਲਓ, ਇਹਦੀ ਤਾਂ ਮੌਤ ਹੋ ਜਾਣੀ ਆ, ਬਿਮਾਰੀ ਸਾਰੇ ਫੈਲ ਚੁੱਕੀ ਆ।
ਅੱਛਾ ਠੀਕ ਹੈ ਜੀ। ਓਕੇ ਠੀਕ ਹੈ ਜੀ।
ਉਸ ਤੋਂ ਬਾਅਦ ਜੀ ਫਿਰ ਬੈੱਡ ਰੈਸਟ ਹੀ ਰਿਹਾ ਮੈਂ, ਤੁਰ ਵੀ ਨਹੀਂ ਸੀ ਸਕਦਾ ਤੇ ਖਾਣ ਪੀਣ ਦਾ ਵੀ ਮੈਂ ਆਪਣੇ ਆਪ ਨਹੀਂ ਸੀ ਖਾ ਪੀ ਸਕਦਾ, ਘਰ ਦੇ ਹੀ ਮੇਰੇ ਮੂੰਹ ਦੇ ਵਿੱਚ ਪਾਉਂਦੇ ਸੀਗੇ ਜੋ ਵੀ ਕੁਝ ਖਾਣਾ ਪੀਣਾ ਹੁੰਦਾ ਸੀ।
ਅੱਛਾ ਜੀ। ਅੱਛਾ ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਾ ਜੀ ਅਹ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਬਾਰੇ, ਤਾਂ ਮੈਂ ਫਿਰ ਇੱਥੇ ਪਹੁੰਚਿਆ ਜੀ।
ਅੱਛਾ ਠੀਕ ਹੈ ਜੀ।
ਤੇ ਇੱਥੇ ਮੈਂ ਅਹ, ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਪਿਛਲੇ ਮਹੀਨੇ ਮੈਂ ਆਇਆ ਸੀਗਾ ਜੀ।
ਠੀਕ ਹੈ ਜੀ।
ਤੇ ਦਸ ਕੁ ਦਿਨ ਇੱਥੇ ਇਸ ਸੰਸਥਾ ਨੇ, ਇਸ ਡਿਸਪੈਂਸਰੀ ਨੇ ਮੇਰੇ ਨੂੰ ਮੈਨੂੰ ਇੱਥੇ ਰੱਖ ਕੇ ਤੇ ਜਾਣੀ ਗੁਰਦੁਆਰਾ ਮੰਨਣਹਾਣੇ ਮੈਨੂੰ ਉੱਥੇ ਐਡਜਸਟਮੈਂਟ ਕਰਕੇ ਬੜਾ ਵਧੀਆ ਤਰੀਕੇ ਨਾਲ ਮੇਰਾ ਇਲਾਜ ਕੀਤਾ ਜੀ।
ਮੰਨਣਾ ਨਹੀਂ। ਹਾਂਜੀ। ਠੀਕ ਹੈ ਜੀ।
ਤੇ ਕਾਫੀ ਮੈਨੂੰ ਫਰਕ ਸੀ। ਉਸ ਤੋਂ ਬਾਅਦ ਹੁਣ ਮੈਂ ਫੇਰ ਆਇਆ ਵਾਂ, ਦਸ ਦਿਨ ਹੁਣ ਮੈਂ ਫੇਰ ਇੱਥੇ ਰਿਹਾ ਜੀ।
ਅੱਛਾ ਜੀ।
ਹੁਣ ਇੱਥੇ ਪਿੰਡ ਨਰੂੜ ਹੀ ਗੁਰਦੁਆਰਾ ਨਾਗਾ ਸਾਹਿਬ, ਇੱਥੇ ਮੇਰੀ ਰਿਹਾਇਸ਼ ਕਰਵਾਈ ਸੀਗੀ ਤੇ ਬੜਾ ਸੋਹਣਾ ਮੇਰਾ ਇੱਥੇ ਇੰਤਜ਼ਾਮ ਕੀਤਾ ਗਿਆ।
ਠੀਕ ਹੈ ਜੀ।
ਹੁਣ ਮੈਨੂੰ ਬਹੁਤ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਜੀ, ਸੱਤਰ ਪਰਸੈਂਟ ਮੈਨੂੰ ਆਰਾਮ ਆ ਜੀ।
ਸੌ ਚੋਂ ਕਿੰਨੇ ਪਰਸੈਂਟ ਆਰਾਮ ਤੁਹਾਨੂੰ? ਆਰਾਮ, ਠੀਕ ਹੈ ਜੀ।
ਪਹਿਲਾਂ ਮੈਂ ਤੁਰ ਵੀ ਨਹੀਂ ਸੀ ਸਕਦਾ, ਆਪਣੇ ਆਪ ਉੱਠ ਨਹੀਂ ਸੀ ਸਕਦਾ, ਮੈਨੂੰ ਦੋ ਜਾਣੇ ਉਠਾਉਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਮੈਂ ਦੋ ਡੰਡਿਆਂ ਦੇ ਨਾਲ ਆਪਣੇ ਆਪ ਗੱਡੀ ਦੇ ਵਿੱਚੋਂ ਉਤਰ ਕੇ ਇੱਥੇ ਬੈਠਾ ਮੈਂ, ਥੋੜ੍ਹਾ ਬਹੁਤਾ ਤੁਰ ਲੈਣਾ ਜੀ ਦੋ ਡੰਡਿਆਂ ਨਾਲ।
ਠੀਕ ਹੈ ਜੀ। ਠੀਕ ਹੈ।
ਤੇ ਸੰਗਤਾਂ ਨੂੰ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿੰਨੇ ਵੀ ਇਹ ਵੀਡੀਓ ਸੁਣਦੇ ਆ, ਦੇਖਦੇ ਆ, ਉਹ ਗੌਰ ਕਰਨ ਇਸ ਗੱਲ ਦੀ। ਜਿਹੜਾ ਵੀ ਕੋਈ ਦੁਖੀ ਹੈ ਉਹ ਇੱਥੇ ਜ਼ਰੂਰ ਆਵੇ, ਇੱਕ ਵਾਰ ਜ਼ਰੂਰ ਆਵੇ, ਉਹਨੂੰ ਫਾਇਦਾ ਜ਼ਰੂਰ ਹੋਊਗਾ।
ਠੀਕ ਹੈ। ਠੀਕ ਹੈ ਜੀ।
ਬਾਹਲੇ ਤਾਂ ਅਹ, ਭੁੱਲੇ ਭਟਕੇ ਹੀ ਫਿਰਦੇ ਆ ਜੀ ਅ- ਹਸਪਤਾਲਾਂ ਦੇ ਵਿੱਚ, ਡਾ- ਡਾਕਟਰ ਜਵਾਬ ਦੇ ਦਿੰਦੇ ਆ ਤੇ ਆਰਾਮ ਨਹੀਂ ਆਉਂਦਾਗਾ, ਤੇ ਅਖੀਰ ਨੂੰ ਫਿਰ ਇਹੋ ਜਿਹੀਆਂ ਥਾਵਾਂ ਤੇ ਜਾਣਾ ਪੈਂਦਾ ਸਾਨੂੰ।
ਠੀਕ ਹੈ ਜੀ।
ਅਸੀਂ ਵੀ ਇੱਥੇ ਆਏ ਆ ਤੇ ਮੈਂ ਹੋਰਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦਵਾਈ ਲਓ ਤੁਸੀਂ, ਫਾਇਦਾ ਜ਼ਰੂਰ ਹੋਏਗਾ। ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ।
ਠੀਕ ਹੈ ਜੀ।
ਜੋ ਵੀ ਜੀਵ ਆਵੇ ਸੋ ਰਾਜੀ ਆਵੇ, ਇੱਥੇ ਰਾਜੀ ਜਾਂਦਾ ਜੀ, ਜੋ ਵੀ ਜੀਵ ਆਉਂਦਾ ਖੁਸ਼ ਹੋ ਕੇ ਜਾਂਦਾ ਜੀ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਸਥਾ ਦਾ, ਡਾਕਟਰ ਸਾਹਿਬਾਨ ਦਾ, ਜਿੰਨਾ ਵੀ ਸਟਾਫ ਆ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਚਲੋ।
ਅਸੀਂ ਰਿਣੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।